ਹਰ ਕੀਰਤਨ ਗਾਵੈ, ਹਰ ਕੀਰਤਨ ਸੁਣੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੱਸਦੇ ਹਨ ਕਿ ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ। ਜੇ ਪਰਮਾਤਮਾ ਦਾ ਕੀਰਤਨ ਜੇ ਤੁਸੀਂ ਸੁਣਦੇ ਹੋ, ਜੇ ਪਰਮਾਤਮਾ ਦਾ ਕੀਰਤਨ ਤੁਸੀਂ ਗਾਉਂਦੇ ਹੋ, ਤਿਸ ਜਨ ਦੂਖ ਨਿਕਟ ਨਹੀਂ ਆਵੈ, ਉਸ ਇਨਸਾਨ ਦੇ ਕੋਲ ਹੈ ਜਿਹੜੇ ਦੁੱਖ ਹੈ ਜਿਹੜੇ ਉਹ ਨੇੜੇ ਨਹੀਂ ਆ ਸਕਦੇ। ਦੇਖੋ ਕਿੱਡੀ ਵੱਡੀ ਗੱਲ ਹੈ, ਪਰ ਸਾਡੇ ਅੰਦਰ ਇਹ ਤਰਕ ਆ ਜਾਂਦਾ ਹੈ ਕਿ ਕੀਰਤਨ ਸੁਣਨ ਨਾਲ, ਕੀਰਤਨ ਨੂੰ ਗਾਉਣ ਦੇ ਨਾਲ, ਪਰਮਾਤਮਾ ਦੀ ਮਹਿਮਾ ਗਾਉਣ ਦੇ ਨਾਲ ਦੁੱਖ ਹੈ ਉਹ ਕਿਵੇਂ ਜਾਣਗੇ। ਤਾਂ ਇਹ ਸਭ ਉਸ ਪਰਮਾਤਮਾ ਦਾ ਦੀ ਵਡਿਆਈ ਹੈ। ਜਦੋਂ ਪਰਮਾਤਮਾ ਦੀ ਵਡਿਆਈ ਅਸੀਂ ਸੁਣਦੇ ਹਾਂ, ਪਰਮਾਤਮਾ ਦੀ ਵਡਿਆਈ ਅਸੀਂ ਕਰਦੇ ਹਾਂ, ਤਾਂ ਸਾਡੇ ਸਬ ਕੌਂਸ਼ੀਅਸ ਮਾਈਂਡ ਦੇ ਵਿੱਚ ਜਿਹੜੇ ਦੁੱਖ ਪਏ ਹੁੰਦੇ ਹਨ, ਭਾਵ ਜਿਨ੍ਹਾਂ ਨੂੰ ਅਸੀਂ ਯਾਦ ਨਹੀਂ ਕਰ ਰਹੇ, ਪਰ ਉਹ ਫਿਰ ਸਾਨੂੰ ਵਾਰ-ਵਾਰ ਯਾਦ ਕਰਕੇ ਸਾਨੂੰ ਦੁਖੀ ਕਰ ਰਿਹਾ ਹੈ। ਜਦੋਂ ਪਰਮਾਤਮਾ ਦੀ ਬਾਣੀ ਉੱਥੇ ਪਹੁੰਚਦੀ ਹੈ ਤਾਂ ਉੱਥੋਂ ਸਾਰੇ ਦੁੱਖ ਜਿਹੜੇ ਹੈ ਉਹ ਦੂਰ ਹੋ ਜਾਂਦੇ ਆ ਤੇ ਇਨਸਾਨ ਸੁਖੀ ਹੋ ਜਾਂਦਾ ਹੈ। ਜਿਵੇਂ ਹੁਣ ਕੀ ਹੈ, ਸਫ਼ਰ ਏ ਸ਼ਹਾਦਤ ਦਾ ਸਫ਼ਰ ਹੈ ਜਿਹੜਾ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਸ਼ਹੀਦੀ ਦਿਹਾੜਾ ਚੱਲ ਰਿਹਾ। ਤੇ ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਗੁਰੂ ਪਾਤਸ਼ਾਹ ਜੀ ਤੇ ਉਹਨਾਂ ਦੇ ਲਾਲਾਂ ਤੇ ਕਿੱਡੇ ਵੱਡੇ ਦੁੱਖ ਆਏ, ਪਰ ਉਹ ਦੁੱਖ ਉਹਨਾਂ ਨੂੰ ਮਹਿਸੂਸ ਨਹੀਂ ਹੋਏ, ਉਹਨਾਂ ਨੂੰ ਕੋਈ ਡਰ ਨਹੀਂ ਰਿਹਾ, ਉਹ ਨਿਰਭਉ ਤੇ ਨਿਰਵੈਰ ਰਹੇ। ਕਿਉਂ ਰਹੇ? ਕਿਉਂਕਿ ਉਹ gurbani ਦੇ ਨਾਲ ਜੁੜੇ ਰਹੇ। ਚਾਹੇ ਵੱਡੇ ਸਾਹਿਬਜ਼ਾਦੇ ਜਦੋਂ ਜੰਗ ਲੜਨ ਜਾਂਦੇ ਹਨ, ਉਦੋਂ ਵੀ ਉਹ gurbani ਦੇ ਸ਼ਬਦ ਗਾ ਕੇ ਤੇ ਜੰਗ ਲੜਦੇ ਹਨ, ਤੇ ਉਦੋਂ ਵੀ ਉਹ gurbani ਦੇ ਨਾਲ ਜੁੜੇ ਹੁੰਦੇ ਹਨ ਤੇ ਨਿਰਭਉ ਤੇ ਨਿਰਵੈਰ ਰਹਿੰਦੇ ਹਨ। ਐਸੇ ਤਰ੍ਹਾਂ ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਾਹੇ ਚਿਣੇ ਗਏ, ਪਰ ਉਹ gurbani ਨਾਲ ਨਹੀਂ ਟੁੱਟੇ ਤੇ gurbani ਨਾਲ ਨਾ ਟੁੱਟਣ ਕਾਰਨ ਉਹ ਨਿਰਭਉ ਰਹੇ। ਤੇ ਅੱਜ ਉਹਨਾਂ ਦੀ ਬਦੌਲਤ ਅਸੀਂ ਆਪਣੇ ਸਿਰ ਤੇ ਸੋਹਣੀਆਂ ਸੋਹਣੀਆਂ ਪੱਗਾਂ ਸਾਜੀਆਂ ਹਨ। ਤਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਸ਼ਹੀਦੀ ਤੇ ਕੋਟ ਕੋਟ ਪ੍ਰਣਾਮ। ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਪਰਮਾਤਮਾ ਦਾ ਕੀਰਤਨ ਸੁਣ ਕੇ, ਕੀਰਤਨ ਗਾ ਕੇ ਕਿਵੇਂ ਸਾਡੇ ਅੰਦਰੋਂ ਦੁੱਖ ਹੈ ਜਿਹੜੇ ਉਹ ਖਤਮ ਹੋ ਜਾਣਗੇ। ਤੇ ਇੱਕ ਉਹ ਜਗ੍ਹਾ ਜਿੱਥੇ waheguru ਪਰਮਾਤਮਾ ਹਰ ਵੇਲੇ ਮੌਜੂਦ ਹੈ, ਚਾਹੇ waheguru ਪਰਮਾਤਮਾ ਕਣ ਕਣ ਦੇ ਵਿੱਚ ਮੌਜੂਦ ਹੈ, ਅਸੀਂ ਕਹਿੰਦੇ ਹਾਂ ਹੈ ਵੀ, ਪਰ ਇੱਕ ਉਹ ਜਗ੍ਹਾ ਹੈ ਜਿੱਥੇ ਪਰਮਾਤਮਾ ਹਰ ਵੇਲੇ ਹਾਜ਼ਰ ਨਾਜ਼ਰ ਰਹਿੰਦਾ ਹੈ। ਤੇ ਇਹ ਗੱਲ ਹੈ ਜਿਹੜੀ ਸੰਤ ਮਹਾਂਪੁਰਸ਼ ਜਿਹੜੇ ਦੱਸ ਕੇ ਜਾਂਦੇ ਹਨ, ਉਹ ਹਮੇਸ਼ਾ ਸੱਚੀ ਹੁੰਦੀ ਹੈ। ਤਾਂ ਮੈਂ ਤੁਹਾਡੇ ਨਾਲ ਉਹ ਗੱਲ ਸਾਂਝੀ ਕਰਦਾ, ਪਰ ਉਸ ਨੂੰ ਅਨੁਭਵ ਉਹੀ ਕਰਨਗੇ ਜਿਹੜੇ ਰੋਜ਼ gurbani ਨਾਲ ਜੁੜਨਗੇ, ਜਿਹੜੇ ਰੋਜ਼ ਪਰਮਾਤਮਾ ਦੇ ਨਾਮ ਨਾਲ ਜੁੜੇ ਹੋਣਗੇ। ਦੂਜੇ ਨੂੰ ਉੱਥੇ waheguru ਪਰਮਾਤਮਾ ਨਹੀਂ ਪ੍ਰਤੀਤ ਹੋਊਗਾ। ਤਾਂ ਪਹਿਲਾਂ ਆਪਾਂ ਜੁੜਦੇ ਹਾਂ ਉਸ ਘਟਨਾ ਦੇ ਨਾਲ ਜਿੱਥੇ ਸੰਤ ਮਹਾਂਪੁਰਸ਼ ਜੀ ਕਹਿੰਦੇ ਹਨ ਕਿ ਇੱਥੇ ਧੰਨ ਗੁਰੂ ਰਾਮਦਾਸ ਜੀ ਹਰ ਵੇਲੇ ਬੈਠੇ ਆ। ਤੇ ਦੇਖੋ, ਜੇ ਧੰਨ ਗੁਰੂ ਰਾਮਦਾਸ ਜੀ ਹਰ ਵੇਲੇ ਉੱਥੇ ਹਾਜ਼ਰ ਹਨ ਤਾਂ ਫਿਰ ਅਸੀਂ ਕਿਉਂ ਗੈਰ ਹਾਜ਼ਰ ਰਹੀਏ? ਅਸੀਂ ਵੀ ਉੱਥੇ ਹਾਜ਼ਰੀ ਲਵਾਈਏ ਤੇ ਗੁਰੂ ਦੇ ਚਰਨਾਂ ਨਾਲ ਜੁੜੀਏ ਤੇ ਆਪਣੇ ਜਿਹੜੇ ਦੁੱਖ ਹੈ ਦੂਰ ਕਰਕੇ ਅਸੀਂ ਵੀ ਨਿਰਭਉ ਨਿਰਵੈਰ ਬਣ ਜਾਈਏ। ਤਾਂ ਭਾਈ ਸਾਹਿਬ bhai veer singh ਜੀ, ਉਹਨਾਂ ਨੂੰ ਬੜਾ ਚਾਅ ਹੁੰਦਾ ਸੀ ਕਿ ਸੰਤ ਮਹਾਂਪੁਰਸ਼ਾਂ ਨੂੰ ਮਿਲਣ। ਇਹ ਗੱਲ ਲਗਭਗ ਉੱਨੀ ਸੌ ਪੰਜਾਹ ਤੋਂ ਪਹਿਲਾਂ ਦੀ ਹੈ। ਤਾਂ ਉਹਨਾਂ ਨੂੰ ਬੜਾ ਹੁੰਦਾ ਸੀ ਵੀ ਸੰਤ ਮਹਾਂਪੁਰਸ਼ਾਂ ਨੂੰ ਮਿਲਣ, ਤੇ ਉਹਨਾਂ ਤੇ ਇਹ ਬੜੀ ਕਿਮ ਉਹਨਾਂ ਤੇ ਇਹ ਬੜੀ ਰਹਿਮਤ ਹੁੰਦੀ ਸੀ ਵੀ ਉਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਸੀ ਵੀ ਉਹ ਸੰਤ ਮਹਾਂਪੁਰਸ਼ ਸੱਚੇ ਹਨ ਤੇ ਉਹ ਜਿਹੜੇ ਹਨ ਉਹ ਪਖੰਡੀ ਹਨ। ਇਹ ਉਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਸੀ। ਪਤਾ ਨਹੀਂ ਇਹ ਪਰਮਾਤਮਾ ਦੀ ਉਹਨਾਂ ਤੇ ਬਰਕਤ ਸੀ ਤੇ ਇਹ ਉਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਸੀ। ਤਾਂ ਕਈ ਵਾਰ ਜਿਵੇਂ ਉਹਨਾਂ ਦੇ ਸ਼ਹਿਰ ਦੇ ਵਿੱਚ ਅੰਮ੍ਰਿਤਸਰ ਸਾਹਿਬ ਦੇ ਵਿੱਚ ਕਈ ਪਖੰਡੀ ਸਾਧੂ ਵੀ ਆਏ, ਤਾਂ ਉਹ ਉੱਥੇ ਉਹਨਾਂ ਨੂੰ ਮਿਲਣ ਨਹੀਂ ਗਏ। ਉਹਨਾਂ ਨੂੰ ਬੜਾ ਕਿਹਾ ਵੀ ਇੱਥੇ ਇੱਕ ਬਹੁਤ ਵੱਡੇ ਸਾਧੂ ਆਏ ਹਨ, ਉਹ ਆਏ ਹਨ। ਤਾਂ ਕਹਿੰਦੇ ਉਹ ਜਦੋਂ ਤੁਰਨ ਲੱਗਦੇ ਸੀ, ਆਪਣੇ ਆਫਿਸ ਚੋਂ ਬਾਹਰ ਜਾਣ ਲੱਗਦੇ ਸੀ, ਤਾਂ ਉਹਨਾਂ ਦੇ ਕਦਮ ਹੈ ਜਿਹੜੇ ਤੁਰਦੇ ਨਹੀਂ ਸੀ, ਤਾਂ ਵਾਪਸ ਆ ਜਾਂਦੇ ਸੀ। ਕਹਿੰਦੇ ਨਹੀਂ, ਮੈਨੂੰ ਉਹ ਸੱਚ ਨਹੀਂ ਪ੍ਰਤੀਤ ਹੋ ਰਿਹਾ। ਤੇ ਇੱਕ ਸੰਤ ਮਹਾਂਪੁਰਸ਼ ਉਹਨਾਂ ਨੂੰ ਇਹੋ ਜਿਹੇ ਮਿਲੇ ਜਿਹੜੇ ਕਿ ਸੱਚੇ ਸਨ ਤੇ ਉਹ ਉਹਨਾਂ ਨੂੰ ਆਪ ਮਿਲਣ ਗਏ। ਤਾਂ ਉਹ ਜਿਹੜੇ ਸੰਤ ਮਹਾਂਪੁਰਸ਼ ਸਨ ਉਹ ਸ਼੍ਰੀ ਰਾਮ ਜੀ ਤੇ ਸ਼੍ਰੀ ਕ੍ਰਿਸ਼ਨ ਜੀ ਨਾਲ ਜੁੜੇ ਹੋਏ ਸਨ। ਹੁਣ ਉਹ ਉਹਨਾਂ ਦੀ ਮਹਿਮਾ ਗਾਉਂਦੇ ਰਹਿੰਦੇ ਸਨ, ਉਹਨਾਂ ਦੇ ਪਿਆਰ ਦੇ ਵਿੱਚ ਭਿੱਜੇ ਹੋਏ ਸਨ। ਐਸੇ ਤਰ੍ਹਾਂ ਉਹ ਹੌਲੀ ਹੌਲੀ ਆਪਣੇ ਚੇਲਿਆਂ ਦੇ ਨਾਲ ਉਹ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਘਰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚ ਗਏ। ਹੁਣ ਉੱਥੇ ਇਲਾਹੀ ਕੀਰਤਨ ਹਰ ਵਕਤ ਚੱਲਦਾ ਰਹਿੰਦਾ ਹੈ। ਤਾਂ ਉੱਥੇ ਬੈਠ ਕੇ ਉਹਨਾਂ ਨੇ ਜਦੋਂ ਕੀਰਤਨ ਸੁਣਿਆ।
ਪੂਰਾ ਦਿਨ ਉਹ ਕੀਰਤਨ ਸੁਣੀ ਗਏ ਉੱਥੇ, ਤੇ ਉਹਨਾਂ ਦੇ ਨਾਲ ਜਿਹੜੇ ਚੇਲੇ ਸਨ ਉਹਨਾਂ ਨੂੰ ਕਹਿੰਦੇ ਵੀ ਆਪਾਂ ਹੁਣ ਇੱਥੋਂ ਚੱਲੀਏ। ਤਾਂ ਇੰਨੇ ਨੂੰ ਭਾਈ ਸਾਹਿਬ bhai veer singh ਜੀ ਆ ਗਏ, ਉਹ ਵੀ ਉਹਨਾਂ ਨੂੰ ਮਿਲੇ। ਤਾਂ ਉਹਨਾਂ ਨੇ ਭਾਈ ਸਾਹਿਬ bhai veer singh ਜੀ ਨਾਲ ਇੱਕ ਗੱਲ ਸਾਂਝੀ ਕੀਤੀ ਜਿਹੜੀ ਕਿ ਬਹੁਤ ਪਿਆਰੀ ਹੈ, ਜੇ ਕਿ ਸਾਨੂੰ ਇਹ ਦੱਸਦੀ ਹੈ ਕਿ ਧੰਨ ਗੁਰੂ ਰਾਮਦਾਸ ਜੀ ਹਰ ਵੇਲੇ ਇੱਥੇ ਬੈਠੇ ਹਨ, ਹਰ ਵੇਲੇ ਇੱਥੇ ਹਾਜ਼ਰ ਨਾਜ਼ਰ ਹਨ। ਤਾਂ ਉਹ ਕਹਿੰਦੇ ਕਿ ਸ੍ਰੀ ਰਾਮ ਜੀ ਆਏ ਪਰ ਉਹ ਚਲੇ ਗਏ, ਸ਼੍ਰੀ ਕ੍ਰਿਸ਼ਨ ਜੀ ਆਏ ਇਸ ਦੁਨੀਆ ਤੇ ਪਰ ਆਏ ਉਹ ਚਲੇ ਗਏ ਇੱਥੋਂ, ਪਰ ਧੰਨ ਗੁਰੂ ਰਾਮਦਾਸ ਜੀ ਆਏ ਪਰ ਗਏ ਕਿੱਥੇ ਨਹੀਂ, ਅੱਜ ਵੀ ਇੱਥੇ ਹੀ ਬੈਠੇ ਹਨ। ਤਾਂ ਇਹ ਉਹਨਾਂ ਨੂੰ ਕਿੱਥੋਂ ਪ੍ਰਤੀਤ ਹੋਇਆ? ਕਿਉਂਕਿ ਪਹਿਲਾਂ ਹੀ ਉਹ ਜੁੜੀ ਹੋਈ ਪਰਮਾਤਮਾ ਨਾਲ ਰੂਹ ਸੀ, ਤੇ ਜਦੋਂ ਉਹ ਉਹਨਾਂ ਦੇ ਚਰਨਾਂ ਦੇ ਵਿੱਚ ਉੱਥੇ ਉਹਨਾਂ ਨੇ ਕੀਰਤਨ ਸੁਣਿਆ ਸਾਰਾ ਦਿਨ, ਉਹਨਾਂ ਨੂੰ ਸੱਚ ਇਹ ਪ੍ਰਤੀਤ ਹੋਇਆ ਵੀ ਧੰਨ ਗੁਰੂ ਰਾਮਦਾਸ ਜੀ ਇੱਥੇ ਬੈਠੇ ਹਨ ਤੇ ਉਹਨਾਂ ਨੂੰ ਸ਼ਾਇਦ ਉਹਨਾਂ ਦੇ ਦਰਸ਼ਨ ਵੀ ਹੋਏ। ਤਾਂ ਇੱਥੋਂ ਇਹ ਗੱਲ ਸਮਝ ਆਉਂਦੀ ਹੈ ਕਿ ਧੰਨ ਗੁਰੂ ਰਾਮਦਾਸ ਜੀ ਹਰ ਵੇਲੇ ਉੱਥੇ ਬਿਰਾਜਮਾਨ ਹਨ, ਪਰ ਸਾਨੂੰ ਸਾਡੇ ਦੁੱਖ ਦੱਸਣੇ ਨਹੀਂ ਆਉਂਦੇ, ਸਾਨੂੰ ਗੁਰੂ ਤੇ ਭਰੋਸਾ ਨਹੀਂ ਗਾ, ਤੇ ਜਿੰਨਾ ਚਿਰ ਗੁਰੂ ਤੇ ਭਰੋਸਾ ਨਹੀਂ ਬਣਦਾ ਓਨਾ ਚਿਰ ਗੁਰੂ ਦਾ ਪਿਆਰ ਨਹੀਂ ਮਿਲਦਾ, ਤੇ ਜਿੰਨਾ ਚਿਰ ਪਿਆਰ ਨਹੀਂ ਮਿਲਦਾ ਓਨਾ ਚਿਰ ਸਾਡੇ ਜਿਹੜੇ ਹੈ ਦੁੱਖ ਤਕਲੀਫਾਂ ਉਹ ਦੂਰ ਨਹੀਂ ਹੁੰਦੇ। ਤਾਂ ਸਭ ਤੋਂ ਵੱਡੀ ਅੱਜ ਜਿਹੜੀ ਸਮੇਂ ਦੀ ਲੋੜ ਹੈ ਉਹ ਹੈ ਰੋਜ਼ ਪਰਮਾਤਮਾ ਦਾ ਸਿਮਰਨ ਕਰਨਾ, ਪਰਮਾਤਮਾ ਦੀ ਬਾਣੀ ਸੁਣਨੀ, ਪਰਮਾਤਮਾ ਦੀ ਬਾਣੀ ਗਾਉਣੀ। ਤਾਂ ਜਿਵੇਂ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਵੀ ਕਹਿੰਦੇ ਹਨ ਵੀ ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਜਿਸ ਜਨ ਤਿਸ ਜਨ ਦੁੱਖ ਨਿਕਟ ਨਹੀਂ ਆਵੈ। ਤਾਂ ਜਿਹੜਾ ਕੀਰਤਨ ਸੁਣੂਗਾ, ਕੀਰਤਨ ਗਾਊਗਾ, ਪਰਮਾਤਮਾ ਦੀ ਮਹਿਮਾ ਸੁਣੂਗਾ, ਉਹਦੇ ਨੇੜੇ ਦੁੱਖ ਹੈ ਕਦੇ ਆ ਨਹੀਂ ਸਕਦਾ। ਤਾਂ ਇਸ ਵਾਸਤੇ ਜੇ ਅਸੀਂ ਧੰਨ ਗੁਰੂ ਰਾਮਦਾਸ ਜੀ ਦੇ ਘਰ ਜਾਂਦੇ ਹਾਂ ਤਾਂ ਧੰਨ ਗੁਰੂ ਰਾਮਦਾਸ ਜੀ ਉੱਥੇ ਹਰ ਵੇਲੇ ਬਿਰਾਜਮਾਨ ਹਨ, ਹਰ ਵੇਲੇ ਸਾਡੇ ਦੁੱਖ ਤਕਲੀਫ ਸੁਣਦੇ ਹਨ, ਪਰ ਜੇ ਅੰਦਰੋਂ ਸਾਡੇ ਪੂਰਾ ਭਰੋਸਾ ਬਣਿਆ ਹੋਇਆ ਹੈ, ਤਾਂ ਇਸ ਵਾਸਤੇ ਅਸੀਂ ਇੱਕ ਦੇ ਬਣ ਜਾਈਏ, ਐਵੇਂ ਦਰ ਦਰ ਦੀਆਂ ਚੋਟਾਂ ਖਾਣ ਦੇ ਨਾਲੋਂ ਜੇ ਅਸੀਂ ਇੱਕ ਦੇ ਬਣ ਗਏ ਤਾਂ ਜ਼ਰੂਰ ਸਾਡਾ ਜੀਵਨ ਹੈ ਸਫਲ ਹੋ ਜਾਊਗਾ ਤੇ ਸਾਡੇ ਅੰਦਰੋਂ ਸਾਰੇ ਕਲੇਸ਼ ਹੈ ਜਿਹੜੇ ਉਹ ਮਿਟ ਜਾਣਗੇ। ਤਾਂ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ। ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਜਾਂ ਸ਼ਬਦ ਵਾਧਾ ਘਾਟਾ ਹੋ ਗਿਆ ਹੋਵੇ, ਕਿਸੇ ਨੂੰ ਦੁੱਖ ਤਕਲੀਫ ਦੇਣ ਵਾਲਾ ਸ਼ਬਦ ਹੋਵੇ ਤਾਂ ਆਪ ਮੁਆਫ ਕਰ ਦੇਣਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।